ਦੋਸਤੋ, ਅੱਜ ਆਪਾਂ ਚੱਲੇ ਆਂ ਜੀ ਘਰਾਚੋਂ ਪਿੰਡ। ਇੱਥੇ ਲੱਗਣਾ ਰਣਜੀਤ ਬਾਵਾ। ਇੱਥੇ ਆਪਣਾ ਬੈਰੀਕੇਡ ਦਾ ਅਰੇਂਜਮੈਂਟ ਕਰਿਆ ਹੋਇਆ। ਪਿਛਲੇ ਵਾਰ ਤਾਂ ਆਪਣਾ ਸਾਰਾ ਬੈਰੀਕੇਡ ਦਾ ਅਰੇਂਜਮੈਂਟ ਸੀ, ਇਸ ਵਾਰ ਆਪਣਾ ਕੁਝ ਪਰਸੈਂਟ ਮੰਨੋ ਤੇਤੀ, ਪੈਂਤੀ, ਚਾਲੀ ਪਰਸੈਂਟ ਮੰਨੋ ਆਪਣਾ ਅਰੇਂਜਮੈਂਟ ਕਰਿਆ। ਤੇ ਇੱਥੇ ਅੱਜ ਲੱਗਣਾ ਰਣਜੀਤ ਬਾਵਾ ਤੇ ਆਪਾਂ ਚੱਲੇ ਆਂ ਰਣਜੀਤ ਬਾਵਾ ਦੇਖਣ ਜੀ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਵੀ ਅੱਜ ਆਪਣਾ ਅੱਜ ਦਾ ਪਹਿਲਾ ਵਲੌਗ ਆ ਤੇ ਅੱਗੇ ਕਦੇ ਆਪਾਂ ਬਣਾਇਆ ਨਹੀਂ ਇਹ ਵਲੌਗ ਵਾਲਾ ਸਿਸਟਮ, ਤੇ ਸੋਚਦੇ ਆ ਵੀ ਹੁਣ ਆਪਾਂ ਬਣਾਇਆ ਕਰੀਏ, ਕਿਉਂ ਜਾਂਦੇ ਆਉਂਦੇ ਰਹਿਣੇ ਆ, ਕਦੇ ਕਿੱਥੇ ਕੋਈ ਪ੍ਰੋਗਰਾਮ ਹੁੰਦਾ, ਕਦੇ ਕਿੱਥੇ। ਤੇ ਨਾਲ ਹੈਗਾ ਆਪਣੇ ਬਾਈ ਗੁਰੀ ਤੇ ਨਾਲ ਮੇਰੇ ਡੈਡੀ ਹੋਰੇ ਨੇ। ਤੇ ਇਹ ਪ੍ਰੋਗਰਾਮ ਦਾ ਹੈਗਾ ਜਿਹੜਾ ਮੇਨ ਮੋਟਿਵ ਰੱਖਿਆ ਹੋਇਆ ਇਹਨਾਂ ਦਾ, ਇੱਕ ਸ਼ਾਮ ਸ਼ਹੀਦਾਂ ਦੇ ਨਾਮ ਤੇ ਰੱਖਿਆ ਹੋਇਆ। ਤੇ ਹੁਣ ਥੋੜਾ ਟਾਈਮ ਪਹਿਲਾਂ ਬਾਈ ਰਵਿੰਦਰ ਗਰੇਵਾਲ ਜੀ ਜਿਹੜੇ ਹੈਗੇ ਨੇ, ਉਹ ਆਪਣਾ ਪ੍ਰਦਰਸ਼ਨ ਕਰਕੇ ਹਟੇ ਨੇ ਗਾਇਕੀ ਦਾ। ਤੇ ਹੁਣ ਹੁਣ ਤੋਂ ਲਗਭਗ ਦਸ ਕੁ ਮਿੰਟ ਦੇ ਵਿੱਚ ਵਿੱਚ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ, ਆਪਾਂ ਪਹੁੰਚ ਚੁੱਕੇ ਆ ਉਹ ਜਗ੍ਹਾ ਤੇ। ਆ ਦੇਖੋ ਤੁਸੀਂ ਪਾਰਕਿੰਗ ਦੇ ਵਿੱਚ ਕਿੰਨਾ ਇਕੱਠ ਆ ਲੋਕਾਂ ਦਾ, ਲੋਕਾਂ ਦਾ ਇਕੱਠ ਦੇਖੋ ਤੇ ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ- ਦੋਸਤੋ, ਇਕੱਠ ਲੋਕਾਂ ਦਾ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਆ ਦੇਖੋ ਗੁਰੀ ਤੇ ਆਪਾਂ ਦੇਖਦੇ ਹਾਂ, ਅੰਦਰ ਜਾ ਕੇ ਚੱਲਦੇ ਹਾਂ, ਦੇਖਦੇ ਹਾਂ ਕੀ ਮਾਹੌਲ। ਆਪਾਂ ਪਹੁੰਚ ਗਏ ਲੋਕੇਸ਼ਨ ਤੇ, ਕੁਰਸੀਆਂ ਦਾ ਲਗਭਗ ਖਾਲੀ ਪਿਆ ਨੇ।
ਬਹੁਤ ਸਾਰੇ ਪਿੰਡਾਂ ਦੇ ਅੰਦਰ ਤੁਹਾਨੂੰ ਬਹੁਤ ਸਾਰੇ ਗਦਰੀ ਬਾਬਿਆਂ ਦੀਆਂ ਵੱਡੀਆਂ ਇਤਿਹਾਸਕ ਸਟੋਰੀਆਂ ਮਿਲਣਗੀਆਂ।
ਤੇ
ਕਾਲੇ
ਜਿਹੜਾ ਬੈਕਗ੍ਰਾਉਂਡ ਦਾ ਬਣਾਇਆ ਹੈ ਇਹਨਾਂ ਦਾ ਸਿਸਟਮ ਨਾ, ਉਹ ਕਾਮਾਗਾਟਾ ਮਾਰੂ ਜਹਾਜ਼ ਦੇ ਬਣਾਇਆ। ਬੜੀ ਘੈਂਟ ਚੀਜ਼ ਹੈ ਦੇਖਣ ਵਾਲੀ। ਦੇਖੋ, ਜਿਹੜਾ ਕਾਮਾਗਾਟਾ ਮਾਰੂ ਵਾਲਾ ਜਹਾਜ਼ ਸੀ ਨਾ, ਉਹਦਾ ਮੋਟੋ ਲੈ ਕੇ ਇੱਕ ਬਣਾਈ ਹੋਈ ਹੈ ਜਿਹੜਾ ਸਟੇਜ ਦੀ ਬੈਕਗ੍ਰਾਉਂਡ।
ਸਨਮਾਨ ਕਰਨਗੇ।
ਦੇਖੋ ਲੋਕਾਂ ਦਾ ਇਕੱਠ ਤੇ ਐਲਈਡੀ ਉਲਡੀਆਂ ਲੱਗੇ ਨੇ। ਤੁਸੀਂ ਅੱਜ ਕਰੋਗੇ ਇੰਜੋਏ ਰਣਜੀਤ ਬਾਬਾ ਜੀ ਨੂੰ? ਦੱਸੋ ਜੀ।
ਕਰਨਾ ਚੱਲ ਫਨ ਸ਼ਨ।
ਤੋਂ ਸਾਰੇ ਲੋਕਾਂ ਨੂੰ ਉਡੀਕ ਹੈ ਰਣਜੀਤ ਬਾਬਾ ਜੀ ਦੀ ਤੇ ਹੁਣ ਤੋਂ ਕੁਝ ਟਾਈਮ ਤੱਕ ਰਣਜੀਤ ਬਾਬਾ ਨੂੰ ਬਾਬਾ ਜੀ ਨੇ ਆ ਜਾਣਾ।
ਸਟੈਪ ਬੰਨਣੇ ਤੇ
ਸਟੇਜ ਦੀ ਜਿਹੜੀ ਸੈਟਿੰਗ ਆ, ਉਹ ਪਹਿਲਾਂ ਗਰੇਵਾਲ ਜੀ ਦੇ ਹਿਸਾਬ ਨਾਲ ਕਰੀ ਸੀ, ਹੁਣ ਬਾਬਾ ਜੀ ਦੇ ਹਿਸਾਬ ਨਾਲ ਸੈਟਿੰਗ ਹੋ ਰਹੀ ਆ। ਸਾਜੀ ਆ ਚੁੱਕੇ ਨੇ ਤੇ ਦੇਖ ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਤੁਹਾਨੂੰ ਅੱਜ ਘੜੀਆਂ ਖਤਮ, ਐਂਟਰੀ ਟਿਊਨ ਸ਼ੁਰੂ ਆ ਰਣਜੀਤ ਬਾਬਾ ਜੀ। ਦੇਖੋ ਜੀ, ਕਿੰਨਾ ਚਾਅ ਚੜ ਗਿਆ ਦਰਸ਼ਕਾਂ ਨੂੰ। ਜਿਹੜੇ ਰੰਗ ਬੰਨਣੇ ਨੇ, ਨਹੀਂ ਬੰਨਣੇ ਨੇ। ਅੱਜ ਮੇਲਾ ਲੁੱਟਣਾ ਰਣਜੀਤ ਬਾਬੇ ਨੇ।
ਭਗਤ ਸਿੰਘ ਅਵੇਅਰਨੈਸ ਕਲੱਬ ਘਰਾਚੋਂ, ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀ ਸਾਰਿਆਂ ਵੱਲੋਂ ਸ਼ਹੀਦ ਕਰਤਾਰ ਸਿੰਘ।
ਆ ਗਿਆ ਓਏ ਝੋਟਾ, ਆ ਗਿਆ, ਆ ਗਿਆ ਓਏ।
ਇਹ ਬਾਬੇ ਲੱਗ ਰਿਹਾ ਚੱਲੋਗਾ ਕਰ ਬਾਬੇ ਹੱਥ ਖੜਾ। ਮੈंने ਦੇਖਿਆ ਹੈ ਮੇਰਾ ਪਹਿਲਾਂ। ਆ ਗਿਆ ਓਏ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ, ਰਣਜੀਤ ਬਾਵਾ ਪਹੁੰਚ ਚੁੱਕਿਆ ਸਟੇਜ ਤੇ। ਹਜੇ ਸ਼ੁਰੂ ਨਹੀਂ ਹੋਇਆ, ਦਰਸ਼ਕ ਨੱਚਣ ਵੀ ਲਾਗੇ ਦੇਖੋ।
ਕਰੋ ਪ੍ਰਵਾਨ ਜਾਂਦੀ ਹੱਥ ਜੋੜ ਫਤਿਆ, ਜੀ ਦੱਸਣੇ ਦੀ ਲੋੜ ਨਹੀਂ ਉਹ ਸਾਰਿਆਂ ਨੂੰ ਪਤਿਆ।
ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ, ਨਾਲ ਨਾਲ ਦੱਸਾਂਗੇ ਤੁਹਾਨੂੰ, ਅਪਡੇਟ ਦਿੰਦੇ ਰਹਾਂਗੇ। ਬਣੇ ਦੀ ਲੋੜ ਨਹੀਂ ਸਾਰਿਆਂ ਨੂੰ।
ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਓ ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਤੇ ਹੱਥਾਂ ਨਾਲ ਵਜਾ ਕੇ, ਮਿੱਟੀ ਮਿੱਟੀ ਨੂੰ ਜ਼ਿੰਦਗੀ ਵਾਲਾ ਲੱਗੀ ਗੀਤ ਸੁਣਾਉਂਦੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਆਓ ਸ਼ੇਰਾਂ ਵਰਗੇ ਨਾਲ ਖੜੇ ਨੇ ਕੰਨ ਬਣ ਕੇ, ਦੀਦਾ ਡਰ ਜੇ ਹੋ ਕੇ ਇਕਬਾਲ ਹੋ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਹੋ ਸੋਹਣੇ ਓਏ। ਵੇਖਿਆ ਜੈ ਗੋਪਾਲ ਉਹ ਵੀਰ ਮੇਰਿਓ, ਸਬੱਬੀ ਮੇਰੇ ਹੋ ਗਏ ਬਈ ਇਸ ਜਹਾਨ ਦੇ
ਉਹ ਪੈਣਾ ਗੂੜੀਆਂ।
ਉਹ ਦੁਨੀਆ ਦੀ।
ਹੁਣ ਆਊਗਾ। ਬੰਦੇ ਨੇ ਵੀ ਜੀ ਲਵਾ ਰੱਖਿਆ ਬਟੂਆ ਨੇ।
ਆ ਮੁਗਲ ਹਠੂਰ ਤੈਨੂੰ ਲੈ ਜੂ ਕਿ
ਦੋਸਤੋ, ਇੱਕ ਇੱਕ ਗਾਇਕ ਆ ਜਿਹੜਾ ਇੱਕ ਪੁੱਤ ਆਪਣੇ ਬਾਪੂ ਨੂੰ ਵੀਡੀਓ ਕਾਲ ਤੇ ਕਰਕੇ ਦਿਖਾ ਰਿਹਾ। ਇੱਥੇ ਜੇ ਵੀ ਹੋਰ ਗਾਇਕ ਹੁੰਦਾ, ਕੋਈ ਲੱਚਰ ਗਾਇਕ ਹੁੰਦਾ, ਮੈਨੂੰ ਨਹੀਂ ਲੱਗਦਾ ਸੀ ਵੀ ਕੋਈ ਪੁੱਤ ਆਪਣੇ ਬਾਪੂ ਨੂੰ ਦਿਖਾਉਂਦਾ ਹੋਊਗਾ। ਆ ਦੇਖੋ, ਵੀਡੀਓ ਕਾਲ ਦੇ ਵਿੱਚ ਇੱਕ ਪੁੱਤ ਆਪਣੇ ਪਿਓ ਨੂੰ ਰਣਜੀਤ ਬਾਵੇ ਦਾ ਸ਼ੋਅ ਦਿਖਾਉਂਦਾ ਹੈ।
ਇੱਕ ਇੰਨੀ ਖੂਬਸੂਰਤ ਕਿ ਤੁਹਾਨੂੰ ਤੁਹਾਡੇ ਚੰਗੇ ਮਾੜੇ
ਆਹ ਰਣਜੀਤ ਬਾਵੇ ਦੀ ਪਹਿਚਾਣ ਆ, ਜਿਹੜਾ ਪਹਿਲਾ ਗਾਣਾ ਉਹਨੇ ਗਾਇਆ ਸੀ, ਜੱਟ ਦੀ ਅਕਲ।
ਸੁਣ ਕੇ ਬਾਬਿਆ
ਏ
ਨੀ ਸਾਡੇ ਬਰਕਤ ਪਿੰਡ ਰਹਿਣ ਲੱਗ ਗਈ।
ਐਨ ਚਾਹੁੰਦਾ ਬੱਚੇ ਬੱਚੇ ਨੂੰ ਬਾਬਾ ਵੀ। ਵਾਇਰਲ ਹੋ ਜਾਂਦੀ ਹੈ ਜੀ ਵੀਡੀਓ। ਕਿਵੇਂ ਨਾ ਨੱਚਿਆ ਦੇ ਮੂਹਰੇ ਬਾਬਾ ਖੜਾ ਬਾਬਾ।
ਉਹ ਸੂਟ ਚਿੱਟੇ ਤੂੰ ਰੱਖੇ ਜਿਵੇਂ ਲੜ ਪੱਗ ਦੇ, ਤੂੰ ਸੋਹਣੀ ਲੱਗੇ ਜੋ ਦੀਵਾਲੀ ਵਾਲੇ ਦਿਨ। ਨੀ ਚੁੰਨੀ ਤਿਲਕਣ ਦਿੰਦੀ ਕਿੱਥੇ ਸਿਰ ਤੋਂ, ਤੂੰ ਜਿੰਨੀ ਮੁੱਖ ਤੋਂ ਸੁਨੱਖੀ ਉਹ ਕਿਸੇ ਦੇ ਤੋਂ। ਨੀ ਫਿਰੇ ਕਾਵਾਂ ਨੂੰ ਲਿਆਉਂਦੀ ਪਾ ਕੇ ਚੂੜੀਆਂ,
ਫਿਕਰਾਂ ਨੂੰ ਘਰੇ ਛੱਡ ਕੇ ਆਏ ਨੇ ਅੱਜ, ਫਿਕਰਾਂ ਨੂੰ ਘਰੇ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ। ਉਹ ਸਾਡੇ ਬਰਕਤ ਘਰੇ ਰਹਿਣ ਲੱਗ ਗਈ।
ਕਿਤੇ ਦੀ ਆਈ ਤੂੰ ਗੋਰੀਏ। ਬਾਵੇ ਦਾ ਆਹ ਗਾਣਾ ਵੀ ਅਮਰ ਹੈ, ਅਮਰ।
ਬਾਪੂ ਗੱਲਾਂ ਕਰਦਾ
ਕਿਹਨੂੰ ਕਿਹਨੂੰ ਵਧੀਆ ਲੱਗਦਾ ਜਰੂਰ ਦੱਸਿਓ।
ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ।
ਆਏ ਹੋਏ, ਆ ਵਧੀਆ।
ਹੋ ਗਈ ਜਿੱਥੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ
ਬਾਰਾਂ ਬੋਰ ਦੀ।
ਅੱਜ ਦੀਆਂ ਵਿੱਚ ਵੇਖੀ ਯਾਦ ਕਰਵਾ ਦੂੰ ਜੱਗੇ ਵਾਲੇ ਦਾ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਨਾ।
ਆ ਜਾ। ਗਿੱਦੜਾਂ ਦਾ ਸੁਣਿਆ ਕਰੋ ਬੰਦੇ ਦਾ।
ਬਹੁਤ ਪਿਆਰ। ਇੱਕ ਵਾਰ ਫਿਰ ਤੋਂ। ਪਾਵੇ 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 ਦੇਸ ਪੰਜਾਬ ਤੋਂ, ਦੇਸ ਪੰਜਾਬ ਤੋਂ ਬਾਵਾ ਸਦਕੇ ਸਦਕੇ ਜਾਵੇ। ਜ਼ੋਰਦਾਰ ਤਾੜੀਆਂ ਫੋਰ ਮਿੱਟੀ ਦਾ ਬਾਬਾ ਰਣਜੀਤ ਬਾਵਾ।
ਉਹ ਯਾਰ ਛੇਤੀ ਵਗ ਗਿਆ ਬਾਬਾ ਦਾ। ਬਾਈ ਛੇਤੀ ਨਹੀਂ ਵਗ ਗਿਆ ਬਾਬਾ, ਹਨਾ ਹਨਾ ਬਾਈ? ਹਜੇ ਤਾਂ ਸਵਾਦ ਹੀ ਆਉਣ ਲੱਗਾ ਸੀ, ਛੇਤੀ ਨਹੀਂ ਵਗ ਗਿਆ ਨਾ ਬਾਬਾ, ਹਨਾ? ਛੇਤੀ ਵਗ ਗਿਆ ਨਾ, ਬਾਹਲੀ ਛੇਤੀ ਵਗ ਗਿਆ ਨਾ। ਪਿਛਲੀ ਵਾਰ ਆਪਾਂ ਬਰਨਾਲੇ ਗਏ ਸੀ ਸੁਣਨ ਰਣਜੀਤ ਬਾਵੇ ਨੂੰ, ਉੱਥੇ ਲਗਭਗ ਇਹਨੇ ਖੁੱਲਾ ਟਾਈਮ ਲਾਇਆ ਸੀ ਤਿੰਨ ਸਾਢੇ ਤਿੰਨ ਘੰਟੇ, ਤੇ ਇੱਥੇ ਇਹ, ਡੇਢ ਘੰਟੇ ਦੇ ਵਿੱਚ ਹੀ ਰਣਜੀਤ ਬਾਵਾ ਜੀ ਨੇ ਬੰਦ ਕਰਤਾ। ਪਤਾ ਨਹੀਂ ਕੋਈ ਦਸ ਵਜੇ ਦਾ ਚੱਕਰ ਆ, ਟਾਈਮ ਦਾ ਚੱਕਰ ਆ ਜਾਂ ਕੋਈ ਕੀ ਪ੍ਰੋਬਲਮ ਆ, ਪਤਾ ਨਹੀਂ। ਤੇ ਇੱਥੇ ਲ- ਕੁੱਲ ਮਿਲਾ ਕੇ ਛੇਤੀ ਪ੍ਰੋਗਰਾਮ ਖਤਮ ਕਰਤਾ। ਹਜੇ ਤਾਂ ਸਵਾਦ ਆਉਣ ਹੀ ਲੱਗਿਆ ਸੀ ਤੇ ਰਣਜੀਤ ਬਾਵਾ ਚਲਾ ਵੀ ਗਿਆ। ਦੋਸਤੋ, ਹੁਣ ਆਪਾਂ ਕਰਦੇ ਹਾਂ ਆਪਣਾ ਬੈਰੀਗੇਡ ਇਕੱਠਾ ਜੀ। ਆਹ ਬੈਰੀਗੇਡ ਆਪਣਾ ਤੇ ਇਕੱਠਾ ਕਰਦੇ ਹਾਂ, ਇਕੱਠਾ ਕਰਕੇ ਫੇਰ ਆਪਾਂ ਦੱਸਦੇ ਹਾਂ ਤੁਹਾਨੂੰ ਕਿੰਨੇ ਵਜੇ ਪਹੁੰਚਦੇ ਹਾਂ ਘਰੇ।
ਘਰੇ ਸਹੀ ਟਾਈਮ।
ਵਲੌਗ ਨਾਲ ਜੁੜੇ ਰਹੋ, ਆਪਣਾ ਪਹਿਲਾ ਵਲੌਗ ਆਇਆ ਅੱਜ। ਵੀਡੀਓ ਤਾਂ ਬਹੁਤ ਪਾਉਂਦੇ। ਦੋਸਤੋ, ਲਗਭਗ ਦਸ ਮਿੰਟ ਦੇ ਵਿੱਚ ਹੀ ਪੜਾ ਪੰਡਾਲ ਆ ਜਿਹੜਾ ਖਾਲੀ ਹੋ ਗਿਆ। ਕਰ ਲਈ ਗੱਡੀ ਲੋਡ ਆਪਾਂ, ਰਾਤ ਦੇ ਪੌਣੇ ਬਾਰਾਂ ਵੱਜ ਚੁੱਕੇ ਨੇ ਜੀ। ਰਾਤ ਦੇ ਪੌਣੇ ਬਾਰਾਂ ਵੱਜ ਚੁੱਕੇ ਨੇ ਜੀ। ਗੱਡੀ ਲੋਡ ਕਰ ਲਈ ਤੇ ਬਸ ਆਹ ਸਮਾਨ ਰਹਿ ਗਿਆ ਆਪਣਾ। ਤੇ ਅੱਜ ਦਾ ਵਲੌਗ ਜਿਹੜਾ ਉਹ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਰਾਤ ਨੂੰ ਅਸੀਂ ਮੈਨੂੰ ਇੱਕ ਵਜੇ ਦੇ ਕਰੀਬ ਘਰੇ ਪਹੁੰਚ ਜਾਂਗੇ। ਤੇ ਪਹਿਲਾ ਵਲੌਗ ਆਪਣਾ, ਪਹਿਲੇ ਵਲੌਗ ਨੂੰ ਜ਼ਰੂਰ ਪਿਆਰ ਦਿਓ।